ਸਾਰੇ ਪਿੰਡ ਵਾਸੀ, ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਬਿਨਾਂ ਕਿਸੇ ਮੁਹਿੰਮ ਤੋਂ ਸਾਰਿਆਂ ਨੇ ਅੱਜ ਇੰਨਾ ਸੋਹਣਾ ਇਕੱਠ ਕੀਤਾ ਹੈ। ਮੈਂ ਬਹੁਤ ਧੰਨਵਾਦ ਕਰਦੀ ਹਾਂ ਆਪਣੀਆਂ ਭੈਣਾਂ ਦਾ, ਆਪਣੇ ਵੀਰਾਂ ਦਾ, ਖਾਸ ਤੌਰ ਤੇ ਯੂਥ ਵਿੰਗ ਦਾ, ਜਿਨ੍ਹਾਂ ਨੇ ਪਿਛਲੇ ਕੁਝ ਦਿਨ ਪਹਿਲਾਂ ਜੁਆਇਨ ਕੀਤਾ ਸੀਗਾ। ਪੂਰੀ ਯੂਥ ਦੀ ਟੀਮ ਨੇ ਅਰਸ਼ਦੀਪ ਦੀ ਅਗਵਾਈ ਦੇ ਹੇਠ ਇਸ ਪਿੰਡ ਦੇ ਵਿੱਚ ਜੁਆਇਨ ਕੀਤਾ ਔਰ ਅੱਜ ਉਹਨਾਂ ਨੇ ਆਪਣੇ ਨਾਲ ਲੱਗਦੇ ਪਰਿਵਾਰਾਂ ਨਾਲ ਇੱਕ ਹੋਰ ਜੁਆਇਨਿੰਗ ਹੈ, ਜੋ ਲਗਭਗ 25 ਤੋਂ 30 ਘਰ, 25 ਤੋਂ 30 ਘਰ ਰਾਜੂ ਅੰਮ੍ਰਿਤ ਜੋ ਕਚਹਿਰੀਆਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੇ ਆਪਣੀ ਅਗਵਾਈ ਹੇਠ ਹੋਰ ਪਰਿਵਾਰਾਂ ਨੂੰ ਸਾਡੇ ਨਾਲ ਜੋੜਿਆ ਹੈ। ਮੈਂ ਤਹਿ ਦਿਲੋਂ ਆਪਣੇ ਵੀਰ ਦਾ ਔਰ ਇੱਥੇ ਆਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਪਾਰਟੀ ਦੇ ਵਿੱਚ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ ਔਰ ਵਿਸ਼ਵਾਸ ਦਿਵਾਉਂਦੀ ਹਾਂ ਕਿ ਜੋ ਵੀ ਕਮੀਆਂ ਜਾਂ ਤੁਹਾਡੀਆਂ ਕਿਤੇ ਨਾ ਕਿਤੇ ਨਾਰਾਜ਼ਗੀਆਂ ਰਹੀਆਂ ਹੋਣਗੀਆਂ, ਤਾਂ ਉਹਨਾਂ ਸਾਰਿਆਂ ਨੂੰ ਅਸੀਂ ਧਿਆਨ ਦੇ ਵਿੱਚ ਰੱਖ ਕੇ, ਸਾਰੀ ਏਕਤਾ ਨਾਲ ਮਿਲ ਕੇ, ਸਾਰੀ ਯੂਥ ਦੀ ਟੀਮ ਨਾਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਬਹੁਤ ਬਹੁਤ ਜਲਦੀ 2027 ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਆਉਣ ਵਾਲੀ ਹੈ ਤੇ ਸਾਰੇ ਵਰਗਾਂ ਨੂੰ, ਜਿਸ ਤਰ੍ਹਾਂ ਮੈਨੂੰ ਪਿੰਡਾਂ ਦੀਆਂ ਬੀਬੀਆਂ ਨਾਲ ਗੱਲ ਕਰਕੇ ਪਤਾ ਲੱਗਿਆ ਕਿ ਕਈ ਵਾਰ ਵਰਗਾਂ ਦੇ ਵਿੱਚ ਕਮੀਆਂ ਰਹੀਆਂ ਨੇ ਕਿ ਕਿਸੇ ਨੂੰ ਨਾਲ ਲੈ ਕੇ ਨਹੀਂ ਚੱਲਿਆ ਗਿਆ, ਤਾਂ ਉਹਨਾਂ ਦੇ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪਿੰਡ ਨੂੰ ਇਕੱਤਰ ਕਰਕੇ ਅਸੀਂ ਪੂਰੇ ਜ਼ੋਰਦਾਰ ਤਰੀਕੇ ਨਾਲ ਸਾਰਿਆਂ ਦਾ ਕੰਮ ਦੀ ਰਫ਼ਤਾਰ ਵੱਲ ਧਿਆਨ ਦੇਵਾਂਗੇ।